ਨਵੇਂ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਹਾਲ ਦੇ ਵਿੱਚ ਇਕੱਤਰ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਮਾਰਕੀਟ ਕਮੇਟੀ ਗਹਿਰੀ ਦੇ ਚੇਅਰਮੈਨ ਸੂਬੇਦਾਰ ਸ਼ਨਾਖ ਸਿੰਘ ਜੀ, ਮਾਰਕੀਟ ਕਮੇਟੀ ਮਹਿਤਾ ਦੇ ਚੇਅਰਮੈਨ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਵਿੰਦਰ ਸਿੰਘ ਜੀ, ਸਾਡੇ ਇਸ ਪਿੰਡ ਦੀ ਨੁਮਾਇੰਦਗੀ ਕਰ ਰਹੇ ਸਰਪੰਚ ਸਾਹਿਬ, ਚੱਲ ਨਹੀਂ ਰਿਹਾ, ਸਰਪੰਚ ਸਾਹਿਬ, ਪੰਚ ਸਾਹਿਬਾਨ, ਮੇਰੇ ਸਤਿਕਾਰਯੋਗ ਬਜ਼ੁਰਗ, ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਬੱਚੇ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡੇ ਪਿੰਡ ਤੁਹਾਡੇ ਰੂਬਰੂ ਇੱਕ ਬਹੁਤ ਹੀ ਅਹਿਮ ਮੁੱਦਾ, ਇੱਕ ਬਹੁਤ ਅਹਿਮ ਬੜੀ ਵੱਡੀ ਸਮੱਸਿਆ ਸਾਡੇ ਪੰਜਾਬ ਦੀ, ਨਸ਼ੇ, ਉਹਨਾਂ ਦੇ ਬਾਰੇ ਕੁਝ ਦੋ ਚਾਰ ਵਿਚਾਰ ਵਟਾਂਦਰੇ ਸਾਂਝੇ ਕਰਨ ਤੁਹਾਡੇ ਕੋਲ ਪਹੁੰਚਿਆ। ਸਾਡੇ ਮਾਣਯੋਗ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਇੱਕ ਬਹੁਤ ਵੱਡਾ ਯੁੱਧ, ਬਹੁਤ ਵੱਡੀ ਲੜਾਈ ਪੰਜਾਬ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਛੇੜੀ ਆ, ਜਿਹਦਾ ਨਾਮ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਰੱਖਿਆ, ਯੁੱਧ ਨਸ਼ਿਆਂ ਦੇ ਵਿਰੁੱਧ। ਆਪਾਂ ਬੜੇ ਭਲੀ ਭਾਂਤ ਜਾਣੂ ਆ ਕਿ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਉਹਨਾਂ ਦੇ ਵਿਧਾਇਕਾਂ ਨੇ, ਉਹਨਾਂ ਦੇ ਐਮਐਲਏਆਂ ਨੇ ਇਸ ਲਾਹਨਤ ਨੂੰ ਪੰਜਾਬ ਦੇ ਵਿੱਚ ਇੰਟਰੋਡਿਊਸ ਕੀਤਾ। ਉਹਨਾਂ ਦੀਆਂ ਗੱਡੀਆਂ ਦੇ ਵਿੱਚ ਨਸ਼ੇ ਵੀ ਆਉਂਦੇ ਰਹੇ, ਉਹਨਾਂ ਦੇ ਪਰਚੇ ਵੀ ਦਰਜ ਹੋਏ, ਪੁਸ਼ਤ ਪਨਾਹੀ ਕਰਦੇ ਰਹੇ ਜਿਹੜੇ ਨਸ਼ਾ ਤਸਕਰ ਸੀਗੇ, ਤੇ ਸਾਡੇ ਪੰਜਾਬ ਦੇ ਜਿਹੜੇ ਨੌਜਵਾਨੀ ਸੀਗੀ ਉਹਦਾ ਬਹੁਤ ਵੱਡਾ ਘਾਣ ਕਰ ਦਿੱਤਾ। ਮੈਂ ਜਦੋਂ ਵੀ ਕਿਸੇ ਪਿੰਡ ਦੇ ਵਿੱਚ ਜਾਂਦਾ ਸੀਗਾ, ਲੋਕ ਇਹ ਬੜਾ ਖੁਸ਼ ਸੀਗੇ ਕਿ ਤੁਸੀਂ ਸੜਕਾਂ ਵਧੀਆ ਬਣਾਤੀਆਂ ਜੀ, ਪੁਲ ਵਧੀਆ ਬਣਾ ਰਹੇ ਹੋ, ਬਿਜਲੀ ਵਧੀਆ 600 ਯੂਨਿਟ ਦੇ ਦਿੱਤੀ, ਬਿਜਲੀ ਵਾਧੂ ਵੀ ਦੇ ਦਿੱਤੀ, ਕਿਸਾਨਾਂ ਨੂੰ ਸਵੇਰੇ ਵੀ ਬਿਜਲੀ ਦੇ ਦਿੱਤੀ। ਪਰ ਕੁਝ ਮਾਤਾਵਾਂ ਭੈਣਾਂ ਇਹ ਆ ਜਾਂਦੀਆਂ ਸੀਗੀਆਂ ਜਿਹੜੀਆਂ ਕਹਿੰਦੀਆਂ ਸੀਗੀਆਂ ਕਿ ਬਾਕੀ ਤੇ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਆ, ਸਾਰਾ ਕੁਝ ਠੀਕ ਆ, ਪਰ ਆ ਨਸ਼ਿਆਂ ਦੀ ਲਾਹਨਤ ਖਤਮ ਕਰ ਦਿਓ। ਕਿਉਂਕਿ ਉਹਨਾਂ ਦੇ ਬੱਚੇ, ਕਿਸੇ ਦਾ ਪਤੀ, ਕਿਸੇ ਦਾ ਭੈਣ, ਕਿਸੇ ਦਾ ਭਰਾ, ਕਿਸੇ ਦਾ ਪੁੱਤ, ਕਿਸੇ ਦਾ ਪਿਓ, ਇਹ ਨਸ਼ਿਆਂ ਦੀ ਲਾਹਨਤ ਦੇ ਵਿੱਚ ਫਸ ਗਏ ਤੇ ਉਹਨਾਂ ਦੇ ਨਾਲ ਘਰਾਂ ਦੇ ਘਰ ਤਬਾਹ ਹੋ ਗਏ, ਸੱਥਰ ਵਿਛ ਗਏ ਘਰਾਂ ਦੇ ਵਿੱਚ। ਪੰਜਾਬ ਸਰਕਾਰ ਦੀ ਨੀਤੀ ਦੇ ਅਨੁਸਾਰ ਅਸੀਂ ਦੋ ਤਰ੍ਹਾਂ ਦੇ ਬੰਦੇ ਆਇਡੈਂਟੀਫਾਈ ਕੀਤੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਇੱਕ ਤੇ ਉਹ ਨੇ ਜਿਹੜੇ ਨਸ਼ਾ ਕਰਦੇ ਨੇ, ਜਿਹੜੇ ਨਸ਼ੇ ਦੇ ਆਦੀ ਹੋ ਗਏ ਨੇ, ਜਿਨ੍ਹਾਂ ਨੂੰ ਆਦਤ ਪੈ ਗਈ ਨਸ਼ੇ ਕਰਨ ਦੀ। ਉਹਨਾਂ ਵਾਸਤੇ ਤੇ ਸਾਡੀ ਪਾਲਿਸੀ ਇਹ ਆ ਕਿ ਅਸੀਂ ਸਾਡਾ ਸਿਹਤ ਵਿਭਾਗ, ਸਾਡਾ ਸਾਰਾ ਪ੍ਰਸ਼ਾਸਨ, ਸਾਡੀ ਪੰਚਾਇਤ, ਸਾਡੇ ਮੈਂਬਰ, ਸਾਡੇ ਬਲਾਕ ਪ੍ਰਧਾਨ, ਸਾਰੇ ਹੀ ਸਾਡੇ ਵਾਸਤੇ ਜਿਹੜੇ ਨਸ਼ਾ ਕਰਦੇ ਨੇ ਉਹ ਸਾਡੇ ਵਾਸਤੇ ਬਿਮਾਰ ਨੇ। ਕਿ ਬਿਮਾਰ ਹੋ ਗਿਆ ਬੰਦਾ, ਜਦੋਂ ਬਿਮਾਰ ਹੁੰਦਾ ਆ ਫਿਰ ਘਰ ਦੀ ਜਿਹੜਾ ਮੁਖੀਆ ਹੁੰਦਾ ਆ, ਪਰਿਵਾਰਕ ਦੇ ਮੈਂਬਰ ਹੁੰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਬੰਦਾ ਬਿਮਾਰ ਹੋ ਗਿਆ, ਇਹਨੂੰ ਦਵਾਈ ਦਾਰੂ ਦੇ ਕੇ ਇਹਨੂੰ ਠੀਕ ਕਰ ਲਈਏ। ਇਸੇ ਤਰ੍ਹਾਂ ਦੀ ਵੀ ਪੰਜਾਬ ਸਰਕਾਰ ਦੀ ਪਾਲਿਸੀ ਆ ਕਿ ਜਿਹੜੇ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਨਾਲ ਸਾਡਾ ਕੋਈ ਵੈਰ ਵਿਰੋਧ ਨਹੀਂ ਆ, ਅਸੀਂ ਕੋਈ ਉਹਨਾਂ ਦੇ ਪਰਚੇ ਨਹੀਂ ਦਰਜ ਕਰਾਉਣਾ ਚਾਹੁੰਦੇ, ਅਸੀਂ ਇਹ ਨਹੀਂ ਚਾਹੁੰਦੇ ਕਿ ਪੁਲਿਸ ਉਹਨਾਂ ਨੂੰ ਫੜ ਕੇ ਹਵਾਲਾਤਾਂ ਦੇ ਵਿੱਚ ਬੰਦ ਕਰੇ। ਉਹਦੇ ਵਾਸਤੇ ਅਸੀਂ ਜੇ ਸਤਰਕ ਕੀਤਾ ਆ ਤੇ ਆਪਣਾ ਸਿਹਤ ਵਿਭਾਗ ਸਤਰਕ ਕੀਤਾ ਆ ਕਿ ਉੱਥੇ ਉਹਨਾਂ ਦਾ ਜਾ ਕੇ ਇਲਾਜ ਕਰਾਵਾਂਗੇ ਔਰ ਇਲਾਜ ਵੀ ਸਾਰਾ ਜਿਹੜਾ ਆ ਉਹ ਫ੍ਰੀ ਹੋਊਗਾ। ਪੰਜਾਬ ਸਰਕਾਰ ਉਹਦੀ ਜਿਹੜੀ ਪੇਮੈਂਟ ਆ ਜਿੰਨੀ ਵੀ ਉਹ ਕਰੂਗੀ। ਇੱਕ ਹਸਪਤਾਲ ਦੇ ਵਿੱਚ ਜੇ ਸਾਨੂੰ ਲੋੜ ਪਈ ਕਿਸੇ ਉਸ ਨਸ਼ੇ ਦੇ ਆਦੀ ਨੂੰ ਦਾਖਲ ਕਰਨ ਦੀ ਤੇ ਦਾਖਲ ਵੀ ਕਰਾਂਗੇ, ਜੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਲੈ ਕੇ ਜਾ ਕੇ ਇਲਾਜ ਕਰਾਉਣਾ ਪਿਆ ਉਹ ਵੀ ਕਰਾਵਾਂਗੇ। ਬਸ ਸਾਡੀ ਜ਼ਿੰਮੇਵਾਰੀ ਇਹ ਆ ਕਿ ਅਸੀਂ ਛੁਪਾਈਏ ਨਾ। ਜੇ ਸਾਡੇ ਘਰ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਹੈਗਾ ਜਿਹਨੂੰ ਨਸ਼ਿਆਂ ਦੀ ਲਤ ਲੱਗ ਗਈ ਆ ਤੇ ਅਸੀਂ ਉਹਨੂੰ ਸਮਝਾ ਬੁਝਾ ਕੇ ਹਸਪਤਾਲ ਦੇ ਵਿੱਚ ਲੈ ਕੇ ਜਾਈਏ ਔਰ ਉੱਥੇ ਜਾ ਕੇ ਉਹਦਾ ਇਲਾਜ ਕਰਾਈਏ ਤੇ ਉਹ ਇਲਾਜ ਕਰਵਾਉਣ ਉਪਰੰਤ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਸੁੱਖੀ ਸਾਂਦੀ ਜਿਹੜਾ ਉਹ ਵਸ ਸਕੇ। ਦੂਸਰੇ ਉਹ ਲੋਕ ਨੇ ਜਿਹੜੇ ਨਸ਼ਾ ਤਸਕਰੀ ਕਰਦੇ ਨੇ, ਜਿਹੜੇ ਨਸ਼ੇ ਵੇਚਦੇ ਨੇ, ਉਹਨਾਂ ਵਾਸਤੇ ਸਾਡੇ ਦਿਲ ਦੇ ਵਿੱਚ ਕੋਈ ਰਹਿਮ ਨਹੀਂ। ਉਹਨਾਂ ਨੂੰ ਸਿੱਧੀ ਸਿੱਧੀ ਚੇਤਾਵਨੀ ਆ ਕਿ ਜਾਂ ਤੇ ਉਹ ਨਸ਼ੇ ਦਾ ਧੰਦਾ ਛੱਡ ਦੇਣ ਜਾਂ ਪੰਜਾਬ ਛੱਡ ਕੇ ਬਾਹਰ ਕਿਤੇ ਚਲੇ ਜਾਣ, ਸਾਡੇ ਕੋਲ ਕੋਈ ਦੂਜਾ ਵਿਕਲਪ ਨਹੀਂ ਹੈਗਾ।
ਸਾਡੇ ਕੋਲ ਕੋਈ ਹੋਰ ਪਾਲਿਸੀ ਨਹੀਂ ਹੈਗੀ। ਅਸੀਂ ਬਿਲਕੁਲ ਨਹੀਂ ਬਖਸ਼ਾਂਗੇ, ਜਿਸ ਹੱਦ ਤੱਕ ਜਾਣਾ ਪਿਆ ਜਾਵਾਂਗੇ। ਪਰਚੇ ਦਰਜ ਕਰਨੇ, FIR ਹੋਣੀਆਂ, ਥਾਣਿਆਂ 'ਚ ਸੁੱਟਣੇ, ਜੇਲ੍ਹਾਂ 'ਚ ਸੁੱਟਣੇ, ਉਹ ਫਿਰ ਸਾਡੀ ਜ਼ਿੰਮੇਵਾਰੀ ਆ। ਜਾਂ ਤੇ ਫਿਰ ਛੱਡ ਦੇਣ ਨਸ਼ੇ ਦਾ ਧੰਦਾ, ਜੇ ਨਹੀਂ ਛੱਡ ਸਕਦੇ ਤੇ ਫਿਰ ਸਾਡੇ ਕੋਲ ਦੂਜੇ ਤਰੀਕੇ ਸਾਡਾ ਪੁਲਿਸ ਪ੍ਰਸ਼ਾਸਨ ਜਿਹੜਾ ਉਸ ਕੰਮ ਵਾਸਤੇ ਜਿਹੜਾ ਉਹ ਕੰਮ ਕਰੂਗਾ। ਇੱਕ ਪਾਸੇ ਤੇ ਇਹਨਾਂ ਲੋਕਾਂ ਨੇ ਨਸ਼ੇ ਵੇਚ ਕੇ ਆਪਣੇ ਵੱਡੇ ਵੱਡੇ ਮਹਿਲ ਖੜੇ ਕਰ ਲਏ, ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ ਕੋਠੀਆਂ ਪਾ ਲਈਆਂ ਪਿੰਡਾਂ ਦੇ ਵਿੱਚ। ਇੱਧਰ ਕੋਠੀ ਪਈ ਹੁੰਦੀ ਆ ਨਸ਼ੇ ਵੇਚਣ ਵਾਲਿਆਂ ਦੀ, ਤੇ ਉਧਰ ਜਿਨ੍ਹਾਂ ਦਾ ਪੁੱਤ ਮਰਿਆ ਉਹਨਾਂ ਦੇ ਘਰ ਸੱਥਰ ਵਿਛਿਆ ਹੁੰਦਾ। ਇਹ ਚੰਗੀ ਗੱਲ ਆ ਜੀ? ਚੰਗੀ ਗੱਲ ਹੈ ਕਿ ਦੂਜਿਆਂ ਦੇ ਪੁੱਤ ਮਰਵਾ ਕੇ ਉਹਨਾਂ ਨੂੰ ਨਸ਼ੇ ਵੇਚ ਕੇ ਉਹਨਾਂ ਦਾ ਭਾਂਡਾ ਟਿੰਡਾ ਵੇਚਿਆ ਗਿਆ, ਸਾਰਾ ਕੁਝ ਵਿਕ ਗਿਆ, ਪੁੱਤ ਵੀ ਘਰੋਂ ਚਲੇ ਗਏ ਤੇ ਤੁਹਾਡੀਆਂ ਚਾਰ ਚਾਰ ਮੰਜ਼ਲੀਆਂ ਕੋਠੀਆਂ ਬਣ ਗਈਆਂ, ਉਹਨਾਂ 'ਚ ਏਸੀ ਲੱਗ ਗਏ। ਕਦਾਚਿਤ ਜਰਾਂਗੇ ਨਹੀਂ, ਉਹਨਾਂ ਤੇ ਪੀਲਾ ਪੰਜਾ ਚੱਲੂਗਾ ਤੇ ਢਾਹ ਕੇ ਮਿੱਟੀ ਦੇ ਵਿੱਚ ਮਿਲਾ ਦਾਂਗੇ ਉਹਨਾਂ ਦੀਆਂ ਕੋਠੀਆਂ ਜਿਨ੍ਹਾਂ ਨੇ ਨਸ਼ਾ ਤਸਕਰੀ ਕਰ ਕਰਕੇ ਬਣਾਈਆਂ ਹੋਈਆਂ। ਰੋਜ਼ ਤੁਸੀਂ ਦੇਖ ਰਹੇ ਹੋਵੋਗੇ, ਰੋਜ਼ ਪੀਲਾ ਪੰਜਾ ਚੱਲ ਰਿਹਾ, ਸਾਰਿਆਂ ਦੇ ਹੱਥ ਦੇ ਵਿੱਚ ਮੋਬਾਈਲ ਨੇ, ਘਰਾਂ ਦੇ ਵਿੱਚ ਟੀਵੀ ਲੱਗੇ ਨੇ, ਰੋਜ਼ ਕਿਤੇ ਨਾ ਕਿਤੇ ਕਾਰਵਾਈ ਹੋ ਰਹੀ ਆ। ਆਪਣੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਵੀ ਕਾਰਵਾਈ ਹੋਈ ਆ। 2-3 ਦਿਨ ਪਹਿਲਾਂ ਧਾਰੜ ਦੇ ਵਿੱਚ ਦੋ ਨਸ਼ਾ ਤਸਕਰਾਂ ਦੇ ਮਹੱਲ ਕੋਠੀਆਂ ਜਿਹੜੀਆਂ ਨੇ ਢਹਿ ਢੇਰੀ ਕੀਤੀਆਂ ਗਈਆਂ ਨੇ, ਔਰ ਬਾਕੀਆਂ ਦੀਆਂ ਵੀ ਕੀਤੀਆਂ ਜਾਣਗੀਆਂ। ਇਹਦੇ ਨਾਲ ਤੇ ਇੱਕ ਤੇ ਇਹ ਸਬਕ ਜਾਊਗਾ ਕਿ ਅਸੀਂ ਗਲਤ ਤਰੀਕੇ ਦੇ ਨਾਲ ਪੈਸੇ ਕਮਾ ਕੇ ਆਹ ਜਾਇਦਾਦਾਂ ਬਣਾਈਆਂ ਸੀਗੀਆਂ, ਉਹ ਮਿੱਟੀ 'ਚ ਮਿਲ ਗਈਆਂ, ਤੇ ਗਾਂਹ ਕੋਈ ਹੀਆ ਵੀ ਨਹੀਂ ਕਰੂਗਾ ਵੀ ਅਸੀਂ ਲੋਕਾਂ ਦੇ ਪੁੱਤਾਂ ਨੂੰ ਨਸ਼ੇ ਤੇ ਲਾ ਕੇ ਤੇ ਅਸੀਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਬਣਾ ਲਾਂਗੇ। ਬਿਲਕੁਲ ਕਿਸੇ ਤਰ੍ਹਾਂ ਦੀ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਦੀ ਪਾਲਿਸੀ ਆ ਜੀ ਨਸ਼ੇ ਪ੍ਰਤੀ, ਅਸੀਂ ਬਿਲਕੁਲ ਨਹੀਂ ਜਾ ਸਕਦੇ। ਬੜਾ ਦੇਖ ਲਿਆ, ਬੜਾ ਕੁਝ ਹੋ ਗਿਆ, ਇੰਨਾ ਕੁਝ ਜਿਹੜੀਆਂ ਚੀਜ਼ਾਂ ਦੇ ਵਿਰੁੱਧ ਆਪਾਂ ਵੋਟਾਂ ਪਾਈਆਂ ਸੀਗੀਆਂ, ਜਿਨ੍ਹਾਂ ਚੀਜ਼ਾਂ ਦੇ ਵਿਰੁੱਧ ਆਪਾਂ ਐਡਾ ਵੱਡਾ ਬਹੁਮਤ ਤੁਸੀਂ ਸਾਨੂੰ ਦਿੱਤਾ ਸੀਗਾ, ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ, ਜੇ ਅੱਜ ਉਹ ਕੰਟਰੋਲ ਨਾ ਹੋਇਆ ਤੇ ਫਿਰ ਲੋਕ ਸਾਨੂੰ ਵੀ ਕਦੀ ਮਾਫ ਨਹੀਂ ਕਰਨਗੇ, ਆਪਾਂ ਨੂੰ ਵੀ ਨਹੀਂ ਕਦੀ ਮਾਫ ਕਰਨਗੇ। ਮੈਂ ਸਿੱਧੀ ਸਿੱਧੀ ਗੱਲ ਕਰਦਾ ਤੁਹਾਡੇ ਨਾਲ, ਅੱਜ ਮੈਂ ਕੋਈ ਵੋਟਾਂ ਮੰਗਣ ਨਹੀਂ ਆਇਆ ਕਿ ਮੈਨੂੰ ਵੋਟਾਂ ਪਾਓ। ਮੇਰੇ ਵੱਲੋਂ ਸਾਨੂੰ ਕੋਈ ਵੋਟਾਂ ਨਾਲ, ਇਸ ਮਸਲੇ ਤੇ ਵੋਟਾਂ ਨਾਲ ਲੈਣਾ ਦੇਣਾ ਨਹੀਂ ਆ। ਪਿਛਲੇ ਦਿਨੀ ਸਾਡੇ ਜੰਡਿਆਲਾ ਗੁਰੂ ਮੇਰੇ ਘਰ ਦੇ ਲਾਗੇ ਵੀ ਨਾ ਕੋਈ ਨਸ਼ਾ ਤਸਕਰ ਫੜੇ ਗਏ ਤੇ ਮੇਰੇ ਕੋਲ ਆਏ ਉਹਨਾਂ ਦੇ ਘਰ ਦੇ, ਮੈਨੂੰ ਆ ਕੇ ਕਹਿੰਦੇ ਜੀ ਇਹ ਤੇ ਤੁਹਾਡੇ ਗੁਆਂਢੀ ਆ, ਇਹਨਾਂ ਨੂੰ ਛਡਾ ਦਿਓ। ਮੈਂ ਕਿਹਾ ਇਹ ਤੇ ਮੇਰੇ ਗੁਆਂਢੀ ਨੇ, ਆਹ ਮੇਰੇ ਘਰ ਦਾ ਬੂਹਾ ਆ ਤੇ ਆਹ ਮੇਰੇ ਘਰ ਦੀ ਕੰਧ ਆ, ਜੇ ਇਸ ਘਰ ਦੇ ਅੰਦਰ ਵੀ ਕੋਈ ਇਹੋ ਜਿਹਾ ਕਾਰਾ ਕਰੂਗਾ ਤੇ ਉਹਨੂੰ ਵੀ ਪੁਲਿਸ ਧੂ ਕੇ ਮੇਰੇ ਘਰ ਦੇ ਵਿੱਚੋਂ ਵੀ ਬਾਹਰ ਕਰੂਗੀ। ਕਿਸੇ ਨਾਲ ਕੋਈ ਚਾਹੇ ਕਿੱਡਾ ਵੀ ਵੱਡਾ ਲੀਡਰ ਕਿਉਂ ਨਾ ਹੋਵੇ, ਕਿੰਨਾ ਵੀ ਵੱਡਾ ਕੋਈ ਅਫਸਰ ਕਿਉਂ ਨਾ ਹੋਵੇ, ਕਿੱਡੇ ਵੀ ਵੱਡੀ ਰਾਜਨੀਤਿਕ ਪਹੁੰਚ ਰੱਖਣ ਵਾਲਾ ਕੋਈ ਬੰਦਾ ਕਿਉਂ ਨਾ ਹੋਵੇ, ਪਰ ਜਿੱਥੇ ਨਸ਼ਿਆਂ ਦੇ ਵਿਰੁੱਧ ਸਰਕਾਰ ਖੜੀ ਆ, ਉੱਥੇ ਨਸ਼ਿਆਂ ਦੇ ਵਿਰੁੱਧ ਖੜੀ ਆ। ਅਸੀਂ ਇੱਕ ਵੀ ਬੰਦਾ ਬਖਸ਼ਣ ਵਾਲੇ ਨਹੀਂ। ਆ ਸਾਡੇ ਹਲਕੇ ਦੇ ਵਿੱਚ ਇੱਕ ਪਿੰਡ ਆ ਜੀ ਬਾਲੀਆ ਮੰਝਪੁਰ। ਮੈਂ ਕੁਝ ਦਿਨ ਪਹਿਲਾਂ ਉੱਥੇ ਗਿਆ। ਮੈਂ ਕਿਹਾ ਕੁਝ ਦਿਨਾਂ ਬਾਅਦ ਬੜਾ ਜ਼ਿਆਦਾ ਨਸ਼ੇ ਦਾ ਧੰਦਾ ਸੀਗਾ ਉੱਥੇ। ਮੈਂ ਕਿਹਾ ਮੈਂ ਕੁਝ ਦਿਨਾਂ ਬਾਅਦ ਆਉਂਗਾ, 5-7 ਦਿਨਾਂ ਬਾਅਦ, ਤੇ ਆਪਾਂ ਕਾਫੀ ਇੱਥੇ ਨਸ਼ਾ ਕੰਟਰੋਲ ਕਰ ਲਿਆ ਤੇ ਆਪਾਂ ਇਸ ਪਿੰਡ ਨੂੰ ਨਸ਼ਾ ਮੁਕਤ ਘੋਸ਼ਿਤ ਕਰਨਾ। ਇੱਕ ਬੰਦਾ ਉੱਠਿਆ, ਉਹ ਕਹਿੰਦਾ ਜੀ ਤੁਸੀਂ ਨਸ਼ਾ ਮੁਕਤ ਕਰਨ ਦੀ ਘੋਸ਼ਿਤ ਕਰਨ ਦੀ ਗੱਲ ਕਰ ਰਹੇ ਹੋ, ਜਿੱਦਣ ਦੀ ਤੁਸੀਂ ਨਸ਼ੇ ਵਿਰੁੱਧ ਮੁਹਿੰਮ ਛੇੜੀ ਹੋਈ ਆ, ਬਾਲੀਆ ਮੰਝਪੁਰ ਨਸ਼ਾ ਮੁਕਤ ਹੋ ਜਾਊਗਾ। ਕਹਿੰਦੇ ਸਾਡੇ ਪਿੰਡ ਦੇ ਵਿੱਚ ਕੋਈ ਨਸ਼ਾ ਤਸਕਰ ਨਹੀਂ ਹੈਗਾ ਇਸ ਵੇਲੇ, ਸਭ ਨਿਕਲ ਗਏ ਨੇ, ਸਾਰੇ ਭੱਜ ਗਏ ਨੇ, ਜਿਹੜੇ ਕੋਈ ਇੱਕਾ ਦੁੱਕਾ ਹੈਗੇ ਸੀਗੇ ਕੁਝ ਛੱਡ ਗਏ ਨੇ, ਕੁਝ ਭੱਜ ਗਏ ਨੇ। ਔਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਪਾਂ ਪੂਰੇ ਪੰਜਾਬ ਨੂੰ ਡਿਕਲੇਅਰ ਕਰਾਂਗੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਡਿਕਲੇਅਰ ਕਰਨਗੇ ਕਿ ਪੰਜਾਬ ਦੇ ਵਿੱਚ, ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਅਸੀਂ ਇੱਕ ਵੀ ਨਸ਼ਾ ਤਸਕਰ ਨਹੀਂ ਰਹਿਣ ਦੇਣਾ। ਇਹ ਅਸੀਂ ਡਿਕਲੇਅਰ ਕਰਨਾ ਹੈ ਔਰ ਸਾਰਾ ਆਪਣੇ ਸਾਰਿਆਂ ਦੀ ਜਿਹੜੀ ਆ ਉਹ ਏਕਤਾ ਦੇ ਨਾਲ ਇਹ ਕੰਮ ਹੋਣਾ। ਸਿਰਫ ਲੋੜ ਇਸ ਗੱਲ ਦੀ ਆ ਕਿ ਇਸ ਚੀਜ਼ ਨੂੰ ਆਪਾਂ ਜਨ ਅੰਦੋਲਨ ਬਣਾ ਲਈਏ, ਜਨਤਾ ਦਾ ਅੰਦੋਲਨ ਬਣਾ ਲਈਏ। ਜਦੋਂ ਕੋਈ ਜਿੱਡੀ ਵੱਡੀ ਬੁਰਾਈ ਸਮਾਜ ਦੇ ਵਿੱਚ ਹੋਵੇ ਤੇ ਪਿੰਡ ਦੇ ਲੋਕ ਇਕੱਠੇ ਹੋ ਜਾਣ, ਆਪਾਂ ਸਾਰੇ ਇਕੱਠੇ ਹੋ ਕੇ ਉਹਦੇ ਵਿਰੁੱਧ ਹੋ ਜਾਈਏ ਤੇ ਉਹ ਚੀਜ਼ ਜ਼ਿਆਦਾ ਚਿਰ ਟਿਕ ਨਹੀਂ ਸਕਦੀ ਹੁੰਦੀ। ਕਿੰਨੇ ਨਸ਼ਾ ਤਸਕਰ ਹੋਣਗੇ ਜੀ? ਆ ਨਵਾਂ ਪਿੰਡ ਹੀ ਆਪਾਂ ਦੇਖ ਲੈਂਦੇ ਆ, ਤੁਸੀਂ ਆਪਣੀਆਂ ਉਂਗਲਾਂ ਤੇ ਗਿਣੇ ਹੋਣਗੇ, 1 2 3 4 5 6 7 10 ਹੋਣਗੇ, ਕਿੰਨੇ ਕੁ ਹੋਣਗੇ? ਇਸ ਤੋਂ ਜ਼ਿਆਦਾ ਤਾਂ ਨਹੀਂ ਹੈਗੇ ਨਾ। ਪਿੰਡ ਦੀ ਆਬਾਦੀ ਕਿੰਨੀ ਆ, ਆਪਾਂ ਕਿੰਨੇ ਲੋਕ ਆ? ਜਿੰਨੇ ਆਪਾਂ ਇੱਥੇ ਹੀ ਬੈਠੇ ਆ, ਇੰਨਾ ਹੀ ਤਹਈਆ ਕਰ ਲਈਏ, ਇੰਨਾ ਹੀ ਚੱਕ ਲਈਏ, ਇੰਨਾ ਹੀ ਉਹਨਾਂ ਦੇ ਵਿਰੁੱਧ ਹੋ ਜਾਈਏ ਤੇ ਉਹਨਾਂ ਦੀ ਹਿੰਮਤ ਨਹੀਂ ਪਊਗੀ ਕਿ ਉਹ ਜਿਹੜੇ ਆ ਉਹ ਆਪਣਾ ਸਿਰ ਚੁੱਕ ਸਕਣ ਪਿੰਡ ਦੇ ਵਿੱਚ। ਸਾਡੇ ਕੋਲ ਪੁਲਿਸ ਪ੍ਰਸ਼ਾਸਨ ਆ, ਸਾਡੇ ਕੋਲ ਹਸਪਤਾਲ ਨੇ, ਸਾਡੇ ਕੋਲ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਸਰਪੰਚ ਨੇ, ਮੈਂਬਰ ਨੇ, ਕਿੰਨੇ ਸਮਝਦਾਰ ਲੋਕ ਨੇ, ਸਰਕਾਰ ਤੁਹਾਡੇ ਨਾਲ ਆ, ਐਮਐਲਏ ਤੁਹਾਡੇ ਨਾਲ ਆ, ਤੇ ਆਪਾਂ ਨੂੰ ਕਿਹਦੇ ਤੋਂ ਡਰਨ ਦੀ ਲੋੜ ਆ? ਸੋ ਆਪਾਂ ਆਪਣੇ ਪੰਜਾਬ ਨੂੰ ਬਚਾਉਣ ਵਾਸਤੇ, ਆਪਣੇ ਪੁੱਤਾਂ ਨੂੰ ਬਚਾਉਣ ਵਾਸਤੇ ਇਸ ਚੀਜ਼ ਦੇ ਵਿਰੁੱਧ ਜਿਹੜੀ ਆ ਆਵਾਜ਼ ਚੁੱਕਣੀ ਆ, ਇਹਨੂੰ ਜਨ ਅੰਦੋਲਨ ਬਣਾਉਣਾ। ਕੁਝ ਲੋਕ ਇਹੋ ਜਿਹੇ ਵੀ ਹੋਣਗੇ ਜਿਹੜੇ ਕਿਸੇ ਵੇਲੇ ਨਸ਼ਾ ਕਰਦੇ ਸੀਗੇ, ਕਿਸੇ ਮੁਸ਼ਕਲ ਦੇ ਵਿੱਚ ਆ ਕੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ, ਪਰ ਬਾਅਦ ਦੇ ਵਿੱਚ ਕਿਤੇ ਸੋਝੀ ਆਈ, ਕਿਸੇ ਨੇ ਕੁਝ ਕਹਿ ਦਿੱਤਾ ਜਾਂ ਆਪੇ ਹੀ ਕਿਤੇ ਸੋਚਿਆ ਕਿ ਮੇਰੀ ਤੇ ਮਾਂ ਵੀ ਦੁਖੀ, ਮੇਰੀ ਭੈਣ ਵੀ ਦੁਖੀ, ਮੇਰਾ ਪਿਓ ਵੀ ਦੁਖੀ, ਉਹਦੇ ਮਨ ਦੇ ਵਿੱਚ ਸੋਝੀ ਆਈ, ਉਹਨੇ ਨਸ਼ਾ ਛੱਡ ਵੀ ਦਿੱਤਾ ਹੋਊਗਾ। ਇਹ ਮਾਨਸਿਕ ਰੋਗੀ ਹੁੰਦੇ ਨੇ ਨਸ਼ੇ ਤੇ, ਹੋਰ ਵੱਡੀ ਗੱਲ ਕਿਹੜੀ ਆ? ਨਸ਼ਾ ਛੱਡਣਾ ਕੋਈ ਵੱਡੀ ਗੱਲ ਥੋੜੀ ਆ। ਜੇ ਬੰਦਾ ਆਪਣੇ ਮਨ ਦੇ ਵਿੱਚ ਨਿਸ਼ਚਾ ਕਰ ਲੇ ਕਿ ਮੈਂ ਆਹ ਚੀਜ਼ ਛੱਡਣੀ ਆ ਤੇ ਉਹ ਛੱਡ ਸਕਦਾ, ਕੋਈ ਵੱਡੀ ਗੱਲ ਨਹੀਂ ਆ। ਤੁਹਾਡੇ ਵਿੱਚ ਆਪਣੇ ਵਿੱਚ ਵੀ ਕੋਈ ਨਾ ਕੋਈ ਬੈਠਾ ਹੋਊਗਾ ਜਿਹੜੇ ਬੰਦੇ ਨੇ ਪਹਿਲਾਂ ਕਦੀ ਨਸ਼ਾ ਕਰਦਾ ਹੋਊਗਾ ਤੇ ਅੱਜ ਛੱਡ ਦਿੱਤਾ ਹੋਊਗਾ। ਮੈਂ ਉਹਨਾਂ ਲੋਕਾਂ ਨੂੰ ਵੀ ਕਹੂੰਗਾ ਵੀ ਤੁਸੀਂ ਅੱਗੇ ਆਓ, ਕੋਈ ਗੱਲ ਨਹੀਂ, ਗਲਤੀ, ਇਨਸਾਨ ਗਲਤੀ ਦਾ ਪੁਤਲਾ ਹੈ ਜੀ, ਹੋ ਜਾਂਦੀ ਆ, ਫਿਰ ਕੀ ਆ, ਹੋ ਜਾਂਦੀ ਗਲਤੀ, ਪਰ ਗਲਤੀ ਕਰਕੇ ਉਹਦੇ ਵਿੱਚ ਸੁਧਾਰ ਕਰ ਲੈਣਾ, ਗਲਤੀ ਕਰਕੇ ਉਹਨੂੰ ਮੰਨ ਕੇ ਉਸ ਗਲਤੀ ਤੇ ਪਛਤਾਵਾ ਕਰ ਲੈਣਾ, ਮੈਂ ਕਹਿੰਦਾ ਇਹ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ। ਬਹੁਤ ਵੱਡੀ ਚੀਜ਼ ਆ ਇਹ ਕਿ ਜਦੋਂ ਇੱਕ ਵਾਰੀ ਪਛਤਾਵਾ ਹੋ ਗਿਆ ਕਿ ਮੈਂ ਆਹ ਕੰਮ ਗਲਤ ਕੀਤਾ ਸੀਗਾ ਔਰ ਬਾਅਦ 'ਚ ਠੀਕ ਕਰ ਲਿਆ। ਜੇ ਕਿਸੇ ਨੇ ਕੀਤਾ ਇਹੋ ਜਿਹਾ ਤੇ ਉਹ ਵੀ ਜਾ ਕੇ ਦੂਜਿਆਂ ਵਾਸਤੇ ਮੋਟੀਵੇਟਰ ਬਣੋ, ਦੱਸੋ ਕਿ ਮੈਂ ਵੀ ਨਸ਼ਾ ਕਰਦਾ ਸੀਗਾ ਪਰ ਐਸ ਐਸ ਤਰੀਕੇ ਦੇ ਨਾਲ ਮੈਂ ਇਹ ਨਸ਼ਾ ਛੱਡ ਦਿੱਤਾ। ਜਦੋਂ ਲੋਕ ਉਹਨਾਂ ਨੂੰ ਸੁਣਨਗੇ, ਉਹਨਾਂ ਦੀ ਗੱਲਬਾਤ ਸੁਣਨਗੇ, ਹੋ ਸਕਦਾ ਸਾਹਮਣੇ ਬੈਠੇ 5, 7, 10 ਜਦੋਂ ਉਹਨਾਂ ਦੀ ਗੱਲ ਸੁਣਨਗੇ, ਉਹਨਾਂ ਦੇ ਮਨ ਦੇ ਵਿੱਚ ਵੀ ਅਸਰ ਹੋ ਜੇ ਤੇ ਉਹ ਵੀ ਜਿਹੜੀ ਆ ਉਹ ਚੀਜ਼ ਨੂੰ ਛੱਡ ਦੇਣ। ਆ ਮੈਂ 2 ਕੁ ਦਿਨ ਪਹਿਲਾਂ ਖਾਨਕੋਟ ਪਿੰਡ ਦੇ ਵਿੱਚ ਗਿਆ ਸੀਗਾ, ਉੱਥੇ ਮੈਂ ਇਸ ਤਰ੍ਹਾਂ ਹੀ ਗੱਲ ਕਰਦਿਆਂ ਕਰਦਿਆਂ ਪੁੱਛ ਲਿਆ, ਇੱਕ ਮੁੰਡਾ ਉੱਠ ਕੇ ਆ ਗਿਆ, ਕਹਿੰਦਾ ਜੀ ਮੈਨੂੰ ਤੁਹਾਡੀ ਗੱਲ ਵਧੀਆ ਲੱਗੀ ਆ, ਸੰਦੀਪ ਸਿੰਘ ਉਹਦਾ ਨਾਂ ਸੀਗਾ, ਉਹਨੇ ਆ ਕੇ ਮਾਈਕ ਫੜ ਲਿਆ, ਕਹਿੰਦਾ ਜੀ ਮੈਂ ਵੀ ਨਸ਼ੇ ਕਰਦਾ ਸੀਗਾ ਪਰ ਮੈਂ ਹੁਣ ਛੱਡ ਚੁੱਕਾ। ਕਹਿੰਦਾ ਜਦੋਂ ਮੈਨੂੰ ਸੋਝੀ ਆਈ ਨਾ ਵੀ ਇਹਨੇ ਤੇ ਸਾਡਾ ਘਰ ਬਰਬਾਦ ਕਰ ਦਿੱਤਾ, ਸਾਡੀ ਪੀੜ੍ਹੀ ਬਰਬਾਦ ਕਰ ਦਿੱਤੀ, ਸਾਡੇ ਜਿਹੜੇ ਰਿਸ਼ਤੇਦਾਰਾਂ 'ਚ ਜਾਂਦੇ ਆ ਉੱਥੇ ਲਾਹਨਤਾਂ ਪੈਂਦੀਆਂ ਨੇ, ਨਿਆਣੇ ਸਾਡੇ ਜਿਹੜੇ ਸੀਗੇ ਉਹ ਪਰੇਸ਼ਾਨ ਹੋ ਗਏ। ਕਹਿੰਦਾ ਮੈਂ ਇੱਕ ਦਿਨ ਸੋਚਦਿਆਂ ਸੋਚਦਿਆਂ ਮੈਂ ਕਿਹਾ ਇਹ ਲਾਹਨਤ ਜਿਹੜੀ ਆ ਨਾ ਇਹਨੂੰ ਲਾਹ ਹੀ ਦਈਏ ਗਲੋਂ। ਕਹਿੰਦਾ ਮੈਂ ਉਸ ਦਿਨ ਦਾ ਸੋਚਿਆ ਤੇ ਅੱਜ ਮੈਂ ਕਹਿੰਦਾ ਬਿਲਕੁਲ ਸਹੀ ਆ, 7-8 ਮਹੀਨੇ ਕਹਿੰਦਾ ਨਸ਼ੇ ਛੱਡੇ ਨੂੰ ਵੀ ਹੋ ਗਏ ਨੇ। ਇਹੋ ਜਿਹੇ ਬੰਦੇ ਵੀ ਹੈਗੇ ਨੇ, ਛੱਡ ਦਿੰਦੇ ਨੇ, ਕੋਈ ਵੱਡੀ ਗੱਲ ਥੋੜ੍ਹੀ ਆ। ਪਰ ਸਾਡੇ ਕੋਲ ਤਾਂ ਤੁਹਾਨੂੰ ਮੈਂ ਦੱਸ ਚੁੱਕਾ ਕਿ ਸਾਡੇ ਕੋਲ ਤੇ ਹਸਪਤਾਲ ਨੇ, ਸਾਡੇ ਕੋਲ ਦਵਾਈਆਂ ਨੇ, ਆਪਾਂ ਉਹਦਾ ਫੈਸਲਾ, ਆਪਾਂ ਉਹਦਾ ਫਾਇਦਾ ਜਿਹੜਾ ਉਠਾ ਸਕਦੇ ਹਾਂ। ਸੋ ਤੁਸੀਂ ਉਹਨਾਂ ਵਾਸਤੇ ਮੋਟੀਵੇਸ਼ਨ ਬਣੋ, ਕੋਈ ਗੱਲ ਨਹੀਂ, ਆਂਢ ਗੁਆਂਢ ਦੇ ਵਿੱਚ ਇੱਧਰ ਉੱਧਰ ਜੇ ਕੋਈ ਬੱਚਾ ਲੱਗ ਵੀ ਗਿਆ ਇਸ ਪਾਸੇ ਤੇ ਆਪਾਂ ਉਹਨੂੰ ਉੱਧਰੋਂ ਮੋੜ ਸਕਦੇ ਹਾਂ, ਆਪਾਂ ਸਮਝਾ ਸਕਦੇ ਹਾਂ, ਉਹਨੂੰ ਪਿਆਰ ਨਾਲ ਸਮਝਾ ਸਕਦੇ ਹਾਂ ਕਿ ਇਹ ਚੀਜ਼ ਤੋਂ ਆਪਾਂ ਬਾਹਰ ਜਿਹੜਾ ਆ ਉਹ ਆ ਜਾਈਏ। ਪਰ ਦੂਸਰੀ ਜ਼ਿੰਮੇਵਾਰੀ ਇਹ ਵੀ ਆ ਕਿ ਜੇ ਕੋਈ ਨਸ਼ਾ ਤਸਕਰ ਹੈਗਾ ਆ ਤੇ ਆਪਾਂ ਫਿਰ ਉਹਦੀ ਕੋਈ ਪੁਸ਼ਤ ਪਨਾਹੀ ਨਾ ਕਰੀਏ। ਜੇ ਪੁਲਿਸ ਫੜਦੀ ਆ, ਦੇਖੋ ਅਸੀਂ ਸਾਡੇ ਵੱਲੋਂ ਨਹੀਂ ਕੋਈ ਢਿੱਲ, ਅਸੀਂ ਕਿਸੇ ਨਸ਼ਾ ਤਸਕਰ ਦੀ ਕਦੀ ਸਪੋਰਟ ਨਹੀਂ ਕਰਦੇ, ਨਾ ਸਾਡੇ ਸਰਪੰਚ ਕਰਦੇ ਨੇ, ਨਾ ਸਾਡੇ ਬਲਾਕ ਪ੍ਰਧਾਨ ਕਰਦੇ ਨੇ, ਨਾ ਸਾਡੇ ਜ਼ਿਲ੍ਹਾ ਪ੍ਰਧਾਨ ਕਰਦੇ ਨੇ, ਨਾ ਸਾਡੇ MLA ਕਰਦੇ ਨੇ। ਅਸੀਂ ਕਿਸੇ ਦੀ ਥਾਣੇ ਦੇ ਵਿੱਚ ਜਾ ਕੇ ਇਹ ਨਹੀਂ ਕਹਿੰਦੇ ਕਿ ਆਹ ਨਸ਼ਾ ਤਸਕਰ ਆ ਤੇ ਇਹਨੂੰ ਛੱਡ ਦਈਏ। ਜਿਵੇਂ ਹੁਣ ਆਪਣੇ ਕੋਆਰਡੀਨੇਟਰ ਜ਼ਿਲ੍ਹੇ ਦੇ ਸਰਦਾਰ ਕੁਲਦੀਪ ਸਿੰਘ ਮਥਰੇਵਾਲ ਸਾਹਿਬ ਦੱਸ ਰਹੇ ਸੀਗੇ ਕਿ ਅਸੀਂ ਇੰਨੀਆਂ FIRਾਂ ਦਰਜ ਕਰ ਦਿੱਤੀਆਂ, ਪਰ ਫਿਰ ਆਪਣੀ ਗਲਤੀ ਆਪਣੇ ਦੇ ਵਿੱਚੋਂ ਹੀ ਕੋਈ ਨਾ ਕੋਈ ਜਾ ਕੇ ਜ਼ਮਾਨਤ ਕਰਾ ਲਿਆ ਆ, ਦੂਜੇ ਦਿਨ ਚੌਥੇ ਦਿਨ ਜਾਂ ਮਹੀਨੇ ਬਾਅਦ ਜ਼ਮਾਨਤ ਹੋਈ, ਜਦੋਂ ਉਹ ਬੰਦਾ ਆ ਗਿਆ, ਉਹਨੇ ਆ ਕੇ ਫਿਰ ਆਪਣਾ ਉਹੀ ਕੰਮ ਸ਼ੁਰੂ ਕਰ ਦਿੱਤਾ। ਆਪਾਂ ਤਹੱਈਆ ਕਰੀਏ ਵੀ ਆਪਾਂ ਨਹੀਂ ਸਪੋਰਟ ਕਰਨੀ। ਜੇ ਉਹਨਾਂ ਨੇ ਮਨ ਦੇ ਵਿੱਚ ਸੋਚਿਆ ਵੀ ਅਸੀਂ ਨਸ਼ੇ ਵੰਡਣੇ ਜਾਂ ਨਸ਼ੇ ਵੇਚਣੇ ਨਹੀਂ ਛੱਡਣੇ, ਤੇ ਆਪਾਂ ਵੀ ਤਹੱਈਆ ਕਰੀਏ ਵੀ ਤੁਸੀਂ ਨਸ਼ੇ ਵੇਚਣੇ ਨਹੀਂ ਛੱਡਣੇ ਤੇ ਅਸੀਂ ਤੁਹਾਡੀ ਮਦਦ ਨਹੀਂ ਕਰਨੀ। ਫਿਰ ਅਸੀਂ ਵੀ ਸਹੁੰ ਖਾ ਲਈ ਕਿ ਅਸੀਂ ਤੁਹਾਡੀ ਮਦਦ ਨਹੀਂ ਕਰਨੀ। ਆਪੇ ਜੇਲ੍ਹਾਂ ਦੇ ਵਿੱਚ ਰੁਲਣਗੇ, ਸਲਾਖਾਂ ਦੇ ਪਿੱਛੇ ਪਏ ਰਹਿਣਗੇ, ਆਪੇ ਹੀ ਸੋਝੀ ਆ ਜਾਊਗੀ, ਜਦੋਂ ਕਿਤੇ ਆਊਗੀ ਆਪੇ ਬਾਹਰ ਆ ਜਾਣਗੇ। ਅਸੀਂ ਆਪਣਾ ਸਮਾਜ ਕਿਉਂ ਖਰਾਬ ਕਰ ਲਈਏ ਉਹਨਾਂ ਵਾਸਤੇ? ਸੋ ਅੱਜ ਆਪਾਂ ਇੱਥੇ ਸਾਰਿਆਂ ਨੇ ਗੁਰੂ ਘਰ ਦੇ ਵਿੱਚ ਆਪਾਂ ਬੈਠੇ ਆ, ਆਪਾਂ ਸਹੁੰ ਖਾਣੀ ਆ, ਪ੍ਰਤਿਗਿਆ ਕਰਨੀ ਆ ਇੱਕ ਦ੍ਰਿੜ ਵਿਸ਼ਵਾਸ ਨਾਲ, ਨਿਸ਼ਚੇ ਨਾਲ ਇਹ ਕਹਿਣਾ ਕਿ ਜਦੋਂ ਇਸ ਸਮਾਗਮ ਤੋਂ ਬਾਹਰ ਜਾਈਏ ਤੇ ਸਾਡੇ ਮਨ ਦੇ ਵਿੱਚ ਇੱਥੇ ਕੀਤੀ ਪ੍ਰਤਿਗਿਆ ਗੂੰਜਣੀ ਚਾਹੀਦੀ ਆ ਵੀ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਆਹ ਗੱਲ ਕਹੀ ਸੀਗੀ। ਉਹ ਗੱਲ ਕੀ ਆ ਕਿ ਨਾ ਮੈਂ ਖੁਦ ਨਸ਼ੇ ਕਰੂੰਗਾ, ਨਾ ਮੈਂ ਨਸ਼ਾ ਤਸਕਰਾਂ ਦੀ ਸਪੋਰਟ ਕਰੂੰਗਾ, ਤੇ ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਦੀ ਤਨੋਂ ਮਨੋਂ ਧਨੋਂ ਹਰ ਸੰਭਵ ਕੋਸ਼ਿਸ਼ ਕਰੂੰਗਾ ਕਿ ਉਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਜਾਣ, ਨਸ਼ਾ ਛੱਡ ਦੇਣ, ਨਸ਼ਾ ਛੱਡ ਕੇ ਆਪਣੇ ਪਰਿਵਾਰਾਂ ਦੇ ਵਿੱਚ ਸੁੱਖੀ ਸਾਂਦੀ ਆਪਣਾ ਜੀਵਨ ਜਿਹੜਾ ਉਹ ਬਤੀਤ ਕਰਨ। ਜਿੰਨੇ ਜਾਣੇ ਮੇਰੀ ਇਸ ਗੱਲ ਨਾਲ ਸਹਿਮਤ ਹੋ ਕਿ ਅਸੀਂ ਨਾ ਤਾਂ ਖੁਦ ਨਸ਼ਾ ਕਰਾਂਗੇ, ਨਾ ਨਸ਼ਾ ਕਰਨ ਵਾਲੇ ਦੀ ਸਪੋਰਟ ਕਰਾਂਗੇ, ਉਹਦੇ ਪਿੱਛੇ ਜਾਵਾਂਗੇ, ਤੇ ਜਿਹੜੇ ਨਸ਼ਾ ਕਰਨ ਵਾਲੇ ਨੇ ਉਹਨਾਂ ਦੀ ਵੀ ਮਦਦ ਕਰਾਂਗੇ ਵੀ ਉਹ ਨਸ਼ੇ ਛੱਡ ਦੇਣ। ਜਿੰਨੇ ਜਾਣੇ ਮੇਰੇ ਨਾਲ ਸਹਿਮਤ ਹੋ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦੇ ਦਿਓ ਕਿ ਅਸੀਂ ਇਸ ਗੱਲ ਨਾਲ ਅੱਜ ਸਹਿਮਤ ਹੋ ਕੇ ਚੱਲੇ ਹਾਂ ਕਿ ਅਸੀਂ ਨਸ਼ੇ ਨਹੀਂ ਕਰਨੇ, ਅਸੀਂ ਨਸ਼ੇ ਛਡਾਉਣੇ ਨੇ, ਅਸੀਂ ਨਸ਼ਾ ਤਸਕਰਾਂ ਦੀ ਮਦਦ ਨਹੀਂ ਕਰਨੀ। ਜਿੰਨੇ ਜਾਣੇ ਸਹਿਮਤ ਹੋ, ਦੋਵੇਂ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸਰਪੰਚ ਸਾਹਿਬ।